ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸਤਿਨਾਮ ਸ੍ਰੀ ਵਾਹਿਗੁਰੂ। ਮਨ ਚਿੰਦੇ ਸਗਲੇ ਫਲ ਪਾਵਹੁ, ਜੀਅ ਕੈ ਸੰਗ ਸਹਾਈ। ਗੁਰੂ ਸਾਹਿਬ ਕਹਿੰਦੇ, ਮਨ ਚਿੰਦੇ ਸਗਲੇ ਫਲ ਪਾਵੋ, ਜੀਅ ਕੈ ਸੰਗ ਸਹਾਈ। ਰਹਾਉ। ਜੋ ਵੀ ਤੁਹਾਡਾ ਸ਼ੁਭ ਸੰਕਲਪ ਹੋਏਗਾ, ਉਹ ਪੂਰਾ ਹੋ ਜਾਏਗਾ। ਕੀਤਾ ਪਸਾਓ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ। ਸਭ ਮਜ਼ਹਬਾਂ ਦਾ ਇੱਕੋ ਹੀ ਮਤ ਹੈ, ਏਕਾ, ਜਿਸ ਦੇ ਇੱਕ ਸੰਕਲਪ ਮਾਤਰ ਨਾਲ ਸ੍ਰਿਸ਼ਟੀ ਬਣਦੀ ਹੈ। ਅਤੇ ਗੁਰੂ ਸਾਹਿਬ ਨੇ ਇੱਥੇ ਲਿਖਿਆ ਹੈ, ਹਰਨ ਭਰਨ ਜਾ ਕਾ ਨੇਤਰ ਫੋਰ, ਤਿਸ ਕਾ ਮੰਤਰ ਨਾ ਜਾਣੈ ਹੋਰ। ਜਿਸ ਦੇ ਨੇਤਰ ਖੋਲ੍ਹਣ ਨਾਲ ਸ੍ਰਿਸ਼ਟੀ ਬਣ ਜਾਵੇ ਅਤੇ ਮੀਚਣ ਨਾਲ ਨਾਸ ਹੋ ਜਾਵੇ, ਜਿਸ ਦਾ ਮਨ ਐਸੇ ਈਸ਼ਵਰ ਨਾਲ ਇਕਾਗਰ ਹੋ ਜਾਂਦਾ ਹੈ, ਫਿਰ ਉਸ ਦਾ ਜਨਮ ਮਰਨ ਨਹੀਂ ਹੋਏਗਾ। ਜਿਸ ਦਾ ਮਨ ਐਸੇ ਈਸ਼ਵਰ ਨਾਲ ਇਕਾਗਰ ਹੋ ਜਾਂਦਾ ਹੈ, ਫਿਰ ਉਸ ਦਾ ਜਨਮ ਮਰਨ ਨਹੀਂ ਹੋਏਗਾ। ਪਰ ਆਪਣੇ ਆਪ ਨੂੰ ਪਹਿਚਾਨ ਲਈਏ, ਜਿਨੀ ਆਤਮ ਚੀਨਿਆ ਪਰਮਾਤਮ ਸੋਈ। ਜਿਸ ਨੇ ਰੱਬ ਨੂੰ ਪਹਿਚਾਨ ਲਿਆ, ਉਹ ਰੱਬ ਹੀ ਹੋ ਗਿਆ। ਪਰ ਕੋਈ ਸ਼ੱਕ ਨਾ ਰਹੇ, ਬਨਾਵਟੀ ਨਾ ਹੋਵੇ, ਫਰਕ ਨਾ ਹੋਵੇ ਕਿਤੇ। ਜੀ ਕੈ ਸੰਗ ਸਹਾਈ, ਤੇਰੇ ਜੀ ਦਾ ਸਹਾਈ ਜਦ ਤੁਹਾਡੇ ਨਾਲ ਸਦਾ ਹੈ, ਤਾਂ ਉਸ ਨੂੰ ਸਿਮਰ ਭਾਈ। ਜੀ ਕੈ ਸੰਗ ਸਹਾਈ, ਤੇਰੇ ਜੀ ਦਾ ਸਹਾਈ ਜਦ ਤੁਹਾਡੇ ਨਾਲ ਸਦਾ ਹੈ, ਤਾਂ ਉਸ ਨੂੰ ਸਿਮਰ ਭਾਈ। ਸਿਮਰ ਸਿਮਰ ਨਾਮ ਬਾਰੰਬਾਰ, ਨਾਨਕ ਜੀ ਕਾ ਇਹ ਆਧਾਰ। ਸਿਮਰਨ ਨੇ ਜੀਵ ਦਾ ਉਧਾਰ ਕਰਨਾ ਹੈ।
ਸਿਮਰਨ ਨਾ ਕਦੇ ਛੱਡੋ। ਏਕ ਸ਼ਬਦ ਮੇਰਾ ਪ੍ਰਾਣ ਬਸਤ ਹੈ, ਬਹੁੜ ਜਨਮ ਨਾ ਆਵਾ। ਇੱਕ ਸੰਤ ਨੇ ਸਾਡੇ ਕੋਲੋਂ ਪੁੱਛਿਆ ਕਿ ਸਵਾਸ ਸਵਾਸ ਨਾਮ ਕੈਸੇ ਚੱਲ ਸਕਦਾ ਹੈ? ਅਸੀਂ ਕਿਹਾ ਵੀ ਆਪਣਾ ਗੁਰਮੰਤਰ ਦੱਸ, ਤਾਂ ਉਸਨੇ ਲਿਖ ਦਿੱਤਾ। ਅਸੀਂ ਕਿਹਾ ਕਿ ਰਸੇ ਜਿੱਡਾ ਤਾਂ ਤੇਰਾ ਮੰਤਰ ਹੈ, ਤੇਰਾ ਧਿਆਨ ਇਸ ਵਿੱਚ ਕਿਵੇਂ ਲੱਗ ਜੂ? ਸਤਨਾਮ ਦਾ, ਵਾਹਿਗੁਰੂ ਦਾ, ਰਾਮ ਦਾ, ਅੱਲਾ ਦਾ ਨਾਮ ਸਵਾਸ ਸਵਾਸ ਚੱਲ ਸਕਦਾ। ਇੱਕ ਸ਼ਬਦ ਨੂੰ ਇੱਕ ਵਾਰੀ ਸਾਹ ਨਾਲ ਅੰਦਰ ਲੈ ਕੇ ਜਾਵੇ ਤੇ ਦੂਜੀ ਵਾਰ ਬਾਹਰ ਲੈ ਕੇ ਆਵੇ। ਇੱਕ ਸ਼ਬਦ ਨੂੰ ਇੱਕ ਵਾਰੀ ਸਾਹ ਨਾਲ ਅੰਦਰ ਲੈ ਕੇ ਜਾਵੇ ਤੇ ਦੂਜੀ ਵਾਰ ਬਾਹਰ ਲੈ ਕੇ ਆਵੇ। ਵਾਹਿਗੁਰੂ ਸ਼ਬਦ ਇਕੱਲਾ ਹੀ ਚੱਲ ਸਕਦਾ, ਪਰ ਨਾਲ ਇਹ ਵੀ ਹੈ, ਸਾਚ ਨਾਮ ਮੇਰਾ ਮਨ ਲਾਗਾ, ਲੋਗਣ ਸਿਓ ਮੇਰਾ ਠਾਠਾ ਬਾਗਾ। ਇਹ ਸਾਰਾ ਠਾਠਾ ਬਾਗਾ ਹੈ। ਇਹ ਸਾਰੇ ਕਰਮ ਸਾਡੇ ਨਾਲ ਜਾਂਦੇ ਨੇ ਅਤੇ ਠਾਠੇ ਬਾਗੇ ਨੇ ਬਿਲਕੁਲ ਨਹੀਂ ਜਾਣਾ। ਪੰਚਮ ਪਾਤਸ਼ਾਹ ਕਹਿੰਦੇ ਹਨ ਕਿ ਤੁਸੀਂ ਨਾਮ ਨੂੰ ਕਦੇ ਨਾ ਭੁੱਲੋ। ਪੰਚਮ ਪਾਤਸ਼ਾਹ ਕਹਿੰਦੇ ਹਨ ਕਿ ਤੁਸੀਂ ਨਾਮ ਨੂੰ ਕਦੇ ਨਾ ਭੁੱਲੋ ਅਤੇ ਦੁਨੀਆ ਨਾਲ ਠਾਠਾ ਬਾਗਾ ਰੱਖੋ। ਚੂੜਕਾਨੇ ਪਾਕਿਸਤਾਨ ਵਿੱਚ ਉਥੋਂ ਦੇ ਬੜੇ ਸੂਝਵਾਨ ਇੱਕ ਸੰਤ ਹੁੰਦੇ ਸੀ। ਉਹਨਾਂ ਕੋਲ ਇੱਕ ਗੋਬਿੰਦ ਨੰਦ ਨਾਮ ਦਾ ਆਦਮੀ ਆਇਆ, ਕਹਿਣ ਲੱਗਿਆ ਤੁਹਾਡੇ ਤੇ ਇੱਕ ਗੱਲ ਪੁੱਛਣੀ ਹੈ। ਸੰਤਾਂ ਨੇ ਕਿਹਾ ਅਸੀਂ ਹੁਣ ਤਾਂ ਕਿਤੇ ਕਥਾ ਕਰਨ ਜਾਣਾ, ਵਚਨ ਦਿੱਤਾ ਹੋਇਆ ਹੈ। ਗੋਬਿੰਦ ਨੰਦ ਨੇ ਬੇਨਤੀ ਕੀਤੀ ਤਾਂ ਕਹਿਣ ਲੱਗੇ ਬਈ ਰੱਬ ਨੂੰ ਭੁੱਲ ਕੇ ਕੋਈ ਕੰਮ ਨਾ ਕਰੀ। ਸੰਤ ਕਹਿਣ ਲੱਗੇ ਰੱਬ ਨੂੰ ਭੁੱਲ ਕੇ ਕਦੇ ਕੋਈ ਕੰਮ ਨਾ ਕਰੀ, ਜਾ ਹੁਣ ਚਲਿਆ ਜਾ। ਉਹਦੇ ਅੰਦਰ ਗੱਲ ਬਹਿ ਗਈ, ਉਹ ਚਲਿਆ ਗਿਆ। ਇਸ ਲਈ ਭਾਈ ਜਦੋਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕੰਮ ਕਰਾਂਗੇ, ਜੀਵਨ ਵਿੱਚ ਵਿਚਰਾਂਗੇ, ਤਾਂ ਮਾਇਆ ਦਾ ਪ੍ਰਭਾਵ ਸਾਨੂੰ ਨਹੀਂ ਸਤਾਏਗਾ।
ਜਦੋਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕੰਮ ਕਰਾਂਗੇ, ਜੀਵਨ ਵਿੱਚ ਵਿਚਰਾਂਗੇ, ਤਾਂ ਮਾਇਆ ਦਾ ਪ੍ਰਭਾਵ ਸਾਨੂੰ ਨਹੀਂ ਸਤਾਏਗਾ। ਇਸ ਤਰ੍ਹਾਂ ਇਹਦਾ ਮਨੋਵਾਦ ਚਲਿਆ ਜਾਏਗਾ, ਇਹਦਾ ਮਨ ਨਾਮ ਨਾਲ ਲੱਗ ਜਾਏਗਾ। ਨਾਰਾਇਣ ਪ੍ਰਾਣ ਆਧਾਰਾ, ਨਾਰਾਇਣ ਪ੍ਰਾਣ ਆਧਾਰਾ। ਨਾਰਾਇਣ ਸ਼ਬਦ ਦੇ ਗਿਆਰਾਂ ਅਰਥ ਕੀਤੇ ਹੋਏ ਨੇ। ਨਾਰਾਇਣ ਸ਼ਬਦ ਦੇ ਗਿਆਰਾਂ ਅਰਥ ਕੀਤੇ ਹੋਏ ਨੇ। ਵੀ ਸਾਰਿਆਂ ਦਾ ਕਰਤਾ ਹਰਤਾ ਪਰਮੇਸ਼ਰ, ਸਾਰਿਆਂ ਦਾ ਦਾਤਾ ਪਰਮੇਸ਼ਰ, ਸਾਰਿਆਂ ਨਰਾਂ ਦਾ ਆਸਰਾ ਪਰਮੇਸ਼ਰ, ਉਤਪਤੀ ਪਾਲਣਾ ਤੇ ਲੈ ਕਰਤਾ ਆਦਿ ਪਰਮੇਸ਼ਰ। ਇਸ ਤਰ੍ਹਾਂ ਗਿਆਰਾਂ ਅਰਥ ਕੀਤੇ ਹੋਏ ਨੇ। ਤੁਹਾਨੂੰ ਪਤਾ ਹੋਏਗਾ, ਅਜਾਮਲ ਪਾਪੀ ਜਗ ਜਾਣੇ ਨਿਮਕ ਮਾਹੇ ਨਿਸਤਾਰਾ। ਸੰਤਾਂ ਨੇ ਉਸ ਨੂੰ ਕਿਹਾ ਅਜਾਮਲ ਨੂੰ, ਬਈ ਤੂੰ ਨਾਮ ਨਾ ਭੁੱਲੀ, ਤੂੰ ਨਾਮ ਨਾ ਭੁੱਲੀ ਅਤੇ ਤੇਰੇ ਇੱਕ ਲੜਕਾ ਹੋਏਗਾ, ਉਹਦਾ ਨਾਮ ਨਰਾਇਣ ਰੱਖੀ। ਉਸ ਨੇ ਸੰਤਾਂ ਦਾ ਵਚਨ ਮੰਨਿਆ ਤਾਂ ਅੰਤ ਵੇਲੇ ਉਸ ਦੇ ਮੂੰਹ ਵਿੱਚੋਂ ਨਾਰਾਇਣ ਨਾਰਾਇਣ ਹੀ ਨਿਕਲ ਰਿਹਾ ਸੀ। ਇਸ ਤਰ੍ਹਾਂ ਉਹਦੇ ਸਾਰੇ ਪਾਪ ਕੱਟੇ ਗਏ, ਉਹਦੇ ਅਜਾਮਲ ਦੇ ਸਾਰੇ ਪਾਪ ਕੱਟੇ ਗਏ। ਇਸ ਲਈ ਭਾਈ ਨਾਰਾਇਣ ਦਾ ਨਾਮ ਸਾਰੇ ਪਾਪਾਂ ਨੂੰ ਕੱਟਣ ਵਾਲਾ ਹੈ। ਜਦੋਂ ਕੋਈ ਸਾਧੂ ਲੰਗਰ ਲੈਣ ਲਈ ਜਾਂਦੇ ਨੇ ਤਾਂ ਹਰੀ ਨਾਰਾਇਣ ਕਹਿੰਦੇ ਨੇ, ਰੋਟੀ ਨਹੀਂ ਕਹਿੰਦੇ। ਬਹੁੜ ਨਾ ਜੋਨੀ ਪਾਈਐ, ਬਹੁੜ ਨਾ ਜੋਨੀ ਪਾਈਐ, ਸਾਰੇ ਜਨਮ ਮੁੱਕ ਗਏ, ਜਨਮਾਂ ਦਾ ਕੋਈ ਕੰਮ ਹੀ ਨਹੀਂ ਰਿਹਾ। ਬਹੁੜ ਨਾ ਜੋਨੀ ਪਾਈਐ, ਸਾਰੇ ਜਨਮ ਮੁੱਕ ਗਏ, ਜਨਮਾਂ ਦਾ ਕੋਈ ਕੰਮ ਹੀ ਨਹੀਂ ਰਿਹਾ, ਉਹ ਸੰਸਕਾਰ ਹੀ ਨਹੀਂ ਰਹੇ। ਹੁਣ ਤਾਂ ਭਾਈ ਜਨਮ ਮਰਨ ਤੋਂ ਰਹਿਤ ਨਾਰਾਇਣ ਹੋ ਗਏ। ਜਿਸ ਦੇਵੈ ਪੁਰਖ ਵਿਧਾਤਾ, ਹਰ ਰਸ ਤਿਨ ਹੀ ਜਾਤਾ।
ਜਿਸ ਦੇਵੈ ਪੁਰਖ ਵਿਧਾਤਾ। ਪਰਮੇਸ਼ਰ ਨੇ ਕਿਰਪਾ ਕਰਕੇ ਗੁਰੂ ਰਾਮਦਾਸ ਜੀ ਨਾਲ ਸਾਨੂੰ ਮਿਲਾ ਦਿੱਤਾ। ਗੁਰ ਪਰਮੇਸ਼ਰ ਏਕੋ ਜਾਣ, ਜੋ ਤਿਸ ਭਾਵੈ ਸੋ ਪਰਵਾਣ। ਹੁਣ ਗੁਰੂ ਅਤੇ ਪਰਮੇਸ਼ਰ ਇੱਕ ਨੇ। ਪਰਮੇਸ਼ਰ ਅਤੇ ਗੁਰੂ ਰਾਮਦਾਸ ਜੀ ਤਾਂ ਇੱਕ ਹੀ ਨੇ। ਬ੍ਰਹਮ ਗਿਆਨੀ ਆਪ ਪਰਮੇਸ਼ਰ ਹੁੰਦਾ। ਬ੍ਰਹਮ ਗਿਆਨੀ ਕੋ ਖੋਜਹਿ ਮਹੇਸ਼ਰ, ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ। ਬ੍ਰਹਮ ਗਿਆਨੀ ਕਾ ਸਗਲ ਆਕਾਰ, ਬ੍ਰਹਮ ਗਿਆਨੀ ਆਪ ਨਿਰੰਕਾਰ। ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ, ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ। ਉਸ ਦਾ ਜਨਮ ਮਰਨ ਹੁੰਦਾ ਹੀ ਨਹੀਂ। ਫੇਰ ਤਾਂ ਹਰ ਰਸ ਤਿਨ ਹੀ ਜਾਤਾ। ਹਰੀ ਰਸ ਨੂੰ ਉਸ ਨੇ ਜਾਣ ਲਿਆ। ਇਹ ਰਸ ਛਾਡੇ ਉਹ ਰਸ ਆਵਾ, ਉਹ ਰਸ ਪੀਆ ਇਹ ਰਸ ਨਹੀਂ ਭਾਵਾ। ਇਹ ਰਸ ਛਾਡੇ ਉਹ ਰਸ ਆਵਾ, ਉਹ ਰਸ ਪੀਆ ਇਹ ਰਸ ਨਹੀਂ ਭਾਵਾ। ਹਰੀ ਦਾ ਰਸ ਪ੍ਰਾਪਤ ਹੋ ਗਿਆ, ਆਨੰਦ ਪ੍ਰਾਪਤ ਹੋ ਗਿਆ। ਜਮ ਕੰਕਰ ਨੇੜ ਨਾ ਆਇਆ, ਸੁਖ ਨਾਨਕ ਸਰਣੀ ਪਾਇਆ। ਜਮ ਕੰਕਰ ਨੇੜ ਨਾ ਆਇਆ। ਜਮਾਂ ਦੇ ਜਿਹੜੇ ਨੌਕਰ ਹਨ ਉਹ ਨੇੜੇ ਨਹੀਂ ਆਉਂਦੇ। ਜਮਾਂ ਨਾਲ ਸਾਡਾ ਕੋਈ ਸੰਬੰਧ ਹੀ ਨਹੀਂ ਰਿਹਾ। ਦੂਰ ਰਹੀ ਉਹ ਜਮ ਤੇ ਬਾਟ, ਇਹ ਅਲੱਗ ਰਸਤਾ ਹੈ ਜਿੱਥੇ ਜਮਾਂ ਦਾ ਕੋਈ ਕੰਮ ਨਹੀਂ ਹੈ। ਸੁਖ ਨਾਨਕ ਸਰਣੀ ਪਾਇਆ। ਉਹਨਾਂ ਨੇ ਸਾਨੂੰ ਗੁਰੂ ਮਿਲਾ ਦਿੱਤਾ, ਸਾਨੂੰ ਆਤਮ ਸੁਖ ਪ੍ਰਾਪਤ ਹੋ ਗਿਆ, ਪਰ ਸ਼ਰਨ ਪੈ ਕੇ ਹੋਇਆ, ਸ਼ਰਨ ਪੈ ਕੇ ਪ੍ਰਾਪਤ ਹੋਇਆ ਆਤਮ ਸੁਖ। ਸਰਬ ਧਰਮਾਨ ਪਰਿਤਿਜ ਮਾਮ ਏਕੰ ਸ਼ਰਣੰ ਵਰਜ। ਤੂੰ ਉਸ ਪਰਮੇਸ਼ਰ ਦਾ ਪਾਰ ਬ੍ਰਹਮ ਦੀ ਸ਼ਰਨ ਦੇ ਵਿੱਚ ਪੈ ਜਾ। ਸਰਬ ਧਰਮਾਨ ਪਰਿਤਿਜ ਮਾਮ ਏਕੰ ਸ਼ਰਣੰ ਵਰਜ, ਅਹੰ ਤਵਾ ਸਰਬ ਪਾਪੇਭਯੋ ਮੋਕਸ਼ਯਿਸ਼ਾਮਿ ਮਾ ਸ਼ੁਚಃ। ਤੂੰ ਉਸ ਪਾਰ ਬ੍ਰਹਮ ਦੀ ਸ਼ਰਨ ਚ ਪੈ ਜਾ।
ਤਾਂ ਤੈਨੂੰ ਸੁੱਖਾਂ ਦੀ ਖਾਣ ਮਿਲ ਜਾਊ। ਹੋਰ ਕਿਸੇ ਦੀ ਸ਼ਰਨ 'ਚ ਨਹੀਂ ਕਿਹਾ। ਇਹ ਤੁਹਾਨੂੰ ਭੁਲੇਖਾ ਹੈ ਕਿ ਕ੍ਰਿਸ਼ਨ ਨੇ ਇਹ ਕਿਹਾ ਬਈ ਮੇਰੀ ਸ਼ਰਨ ਪੈ ਜਾ, ਇਹ ਨਹੀਂ ਕਿਹਾ ਉਹਨੇ। ਉਹਨੇ ਆਪਣੇ ਵਿਅਕਤੀ ਦਾ ਪੱਖ ਨਹੀਂ ਲਿਆ। ਉਹਨੇ ਕ੍ਰਿਸ਼ਨ ਨੇ ਆਪਣੇ ਵਿਅਕਤੀ ਦਾ ਪੱਖ ਨਹੀਂ ਕਿਹਾ। ਵਿਅਕਤੀ ਦਾ ਤਾਂ ਸਤਵੇਂ ਅਧਿਆਇ 'ਚ ਖੰਡਨ ਕਰ ਗਿਆ। ਉਹਦਾ ਕਹਿੰਦਾ, ਹੇ ਅਰਜਨ, ਸਾਰਿਆਂ 'ਚ ਖੇਤਰੱਗ ਤਾਂ ਪਰਮੇਸ਼ਰ ਹੀ ਹੈ। ਭਗਵਾਨ ਕ੍ਰਿਸ਼ਨ ਕਹਿੰਦੇ ਬਈ ਸਾਰਿਆਂ 'ਚ ਖੇਤਰੱਗ ਤਾਂ ਪਰਮੇਸ਼ਰ ਹੀ ਹੈ। ਹੇ ਅਰਜਨ, ਉਹ ਸਾਰਿਆਂ ਦੇ ਹਿਰਦਿਆਂ 'ਚ ਬਿਰਾਜਮਾਨ ਹੈ। ਘਟ ਘਟ ਮੈਂ ਹਰ ਜੋ ਬਸੈ, ਸੰਤਨ ਕਹਿਓ ਪੁਕਾਰ। ਉਹ ਸਾਰਿਆਂ ਦੇ ਹਿਰਦਿਆਂ 'ਚ ਇੱਕ ਓੰਕਾਰ ਬੈਠਾ ਹੈ। ਹੁਣ ਅਸੀਂ ਬਖਸ਼ੇ ਗਏ, ਸਾਨੂੰ ਆਤਮ ਸੁਖ ਪ੍ਰਾਪਤ ਹੋ ਗਿਆ। ਉਹ ਸਾਰਿਆਂ ਦੇ ਹਿਰਦਿਆਂ 'ਚ ਇੱਕ ਓੰਕਾਰ ਬੈਠਾ ਹੈ। ਘਟ ਘਟ ਮੈਂ ਹਰ ਜੂ ਬਸੈ, ਸਾਰਿਆਂ ਦੇ ਹਿਰਦਿਆਂ 'ਚ ਇੱਕ ਓੰਕਾਰ ਬੈਠਾ ਹੈ। ਤੇ ਹੁਣ ਅਸੀਂ ਬਖਸ਼ੇ ਗਏ, ਸਾਨੂੰ ਆਤਮ ਸੁਖ ਪ੍ਰਾਪਤ ਹੋ ਗਿਆ, ਪਰ ਸ਼ਰਨ ਪੈ ਕੇ ਹੋਇਆ। ਸੁਖ ਨਾਨਕ ਸਰਣੀ ਪਾਇਆ। ਬੋਲੋ ਸਤਿਨਾਮ ਸ੍ਰੀ ਵਾਹਿਗੁਰੂ।